ਗੁਰਾਇਆਂ ਦੇ ਇਨਕਲਾਬੀ ਲੋਕ ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੰਨੀ ਭਾਰੀ ਗਿਣਤੀ ਚ ਮਾਨ ਸਨਮਾਨ ਦੇਣ ਆਏ ਹੋ ਮੈਂ ਤੁਹਾਡਾ तहे ਦਿਲੋਂ ਧੰਨਵਾਦ ਦੀਆਂ ਰਿਣੀਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਵੀਰੋ ਦਿਨ ਅੱਠ ਲੈ ਗਏ ਅੱਠ ਦਿਨਾਂ ਬਾਅਦ ਤੁਸੀਂ ਫੈਸਲਾ ਕਰਨਾ ਹੈ ਕਿ ਪੰਜਾਬ ਜਿਹੜਾ ਹੈ ਉਹ ਕਿਹੜੀ ਦਿਸ਼ਾ ਵੱਲ ਜਾਊਗਾ ਦੇਸ਼ ਜਿਹੜਾ ਉਹ ਕਿਹੜੀ ਦਿਸ਼ਾ ਵੱਲ ਜਾਊਗਾ ਇੱਕ ਰਾਹ ਤਾਂ ਜਾਂਦਾ ਤਾਨਾਸ਼ਾਈ ਨੂੰ ਇੱਕ ਰਾਹ ਜਾਂਦਾ ਹੰਕਾਰ ਨੂੰ ਤਾਨਾਸ਼ਾਈ ਨੂੰ ਹੰਕਾਰ ਨੂੰ ਤੇ ਨਾਲ-ਨਾਲ ਸੰਵਿਧਾਨ ਦੇ ਖਤਰੇ 'ਚ ਪਾਉਣ ਨੂੰ ਬਾਬਾ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਅੱਜ ਖਤਰੇ 'ਚ ਹੈ ਲੋਕਤੰਤਰ ਖਤਰੇ 'ਚ ਹੈ ਸੋ ਵੀਰੋ ਇਕ ਰਾਜੰਦਾ ਜਿਹੜਾ ਵਿਕਾਸ ਵੱਲ ਨੂੰ ਜਾਂਦਾ ਵਧੀਆ ਸਕੂਲਾਂ ਵੱਲ ਨੂੰ ਜਾਂਦਾ ਵਧੀਆ ਹਸਪਤਾਲਾਂ ਵੱਲ ਨੂੰ ਜਾਂਦਾ ਹੈ ਬਿਜਲੀ ਮੁਫਤ ਵੱਲ ਨੂੰ ਜਾਂਦਾ ਹੈ ਉਹ ਨਾਲ ਰਾਸ਼ਨ ਵੱਲ ਨੂੰ ਜਾਂਦਾ ਔਰ ਗਰੀਬਾਂ ਨੂੰ ਪੜਾਉਣ ਵੱਲ ਨੂੰ ਜਾਂਦਾ ਗਰੀਬਾਂ ਦੇ ਬੱਚਾ ਨੂੰ ਅਫਸਰ ਲਾਉਣ ਵੱਲ ਨੂੰ ਜਾਂਦਾ ਹੈ ਤੁਸੀਂ ਚੁਣਨਾ ਕਿਹੜਾ ਰਾ ਤੁਹਾਨੂੰ ਚੰਗਾ ਲੱਗਦਾ ਆਪਣਾ ਮਸ਼ੀਨ ਤੇ ਬਟਨ ਪਵਨ ਜੀ ਦਾ ਕਿੰਨੇਵੇਂ ਨੰਬਰ ਤੇ ਚੌਥੇ ਨੰਬਰ ਤੇ ਮਸ਼ੀਨ ਤੱਕ ਬੱਜਣਾ ਹੈ ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ ਸੋ ਵੀਰੋ ਚਲੋ 13 0 ਹੋ ਗਿਆ 4 ਤਰੀਕ ਨੂੰ ਉਸ ਤੋਂ ਬਾਅਦ ਪਵਨ ਤੀਨੋਂ ਨੇ ਤਾਂ ਜ਼ਿੰਮੇਵਾਰੀ ਨਿਭਾਉਣੀਆਂ ਨਿਭਾਉਣੀਆਂ ਮੇਰੀ ਵੀ ਜ਼ਿੰਮੇਵਾਰੀ ਸ਼ੁਰੂ ਹੋ ਜੂਗੀ ਕਿਉਂਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ ਆਪਾਂ ਆਰਾਮ ਨਾਲ ਕੰਮ ਕਰਾਂਗੇ ਬਹੁਤ ਕੁਝ ਕਰਨ ਆਲਾ ਪਿਆ ਹੈ ਹਰੇਕ ਸ਼ਹਿਰ ਦੇ ਸੀਵਰੇਜ ਪੈਨੇ ਖਰਾਬ ਪਿੰਡਾਂ ਦੇ ਟੋਬੇ ਖਰਾਬ ਪੈਨੇ ਮੈਂ ਕਹਿੰਨਾ ਬਹੁਤ ਕੁਝ ਕਰਨਾ ਪਿਆ ਉਹਦੇ ਵਾਸਤੇ ਮੈਨੂੰ ਤੁਸੀਂ ਸ਼ਕਤੀ ਦਿਓ 13 ਬੰਦੇ ਇੱਥੋਂ ਜਤਾ ਕੇ ਭੇਜੋ ਦਿੱਲੀ ਚੋਂ ਸਾਰੀਆਂ ਸੀਟਾਂ ਜਿੱਤ ਰਹੀਆਂ ਮਾਨੀ ਪਾਰਟੀ ਕੁਰੂਖੇਤਰ ਤੋਂ ਜਿੱਤ ਰਿਆਂ ਗੁਜਰਾਤ ਚੋਂ ਜਿੱਤ ਰਿਆਂ ਵੀਰੋ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨਹੀਂ ਆ ਰਹੀ ਸੈਂਟਰ ਚ ਵੀ ਥੋੜੀ ਸਰਕਾਰ ਆ ਰਹੀ ਹੈ ਡਬਲ ਸਹਾਰਾ ਹੋ ਜੂਗਾ ਫਿਰ ਜਦੋਂ ਪਵਨ ਤੀਨੂ ਵਰਗੇ ਜਾ ਕੇ ਉੱਥੇ ਗੂੰਜਣਗੇ ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਉਹ ਪੰਜਾਬ ਦੇ ਹੱਕ ਦਾ ਕੋਈ ਪੈਸਾ ਵੀ ਰੋਕ ਸਕੇ ਜਾਂ ਪੈਸਾ ਜਿਹੜਾ ਉਹ ਉੱਤੇ ਪਵਨਤੀ ला ਸਕੇ ਸੋ ਤਾਂ ਕਰਕੇ ਮੈਂ ਅੱਜ ਦੋਆਬੇ ਚ ਆਇਆ ਇਹ ਤੋਂ ਬਾਅਦ ਮੈਨੂੰ ਕੋਦਰ ਜਾਣਾ ਹੈ ਫਿਰ ਮੈਂ ਜਲੰਧਰ ਕੈਂਟ ਜਾਣਾ ਹੈ ਫਿਰ ਮੈਂ ਆਦਮਪੁਰ ਜਾਣਾ ਹੈ ਉਸ ਤੋਂ ਬਾਅਦ ਕੱਲ ਨੂੰ ਉੱਧਰ ਭੁਲੱਥ ਜਾਣਾ ਹੈ ਨਾਲ ਬੇਰਾਵਾ ਬਾਬਾ ਨਾਨਕ ਜਾਣਾ ਫਤਿਹਗੜ ਚੂੜੀਆਂ ਜਾਣਾ ਹੈ ਜਿੱਥੇ ਕਹੋਗੇ ਉੱਥੇ ਜਾਊਂਗਾ ਮੈਂ ਨਾ ਥੱਕਦਾ ਨਾ ਆਕਦਾ ਨਾ ਆਪਣੇ ਤੇ ਗਰਮੀ ਦਾ ਅਸਰ ਹੈ ਅ ਸੁਖਬੀਰ ਬਾਦਲ ਨੇ ਜੀਪ ਦੇ ਉੱਤੇ ਛਤਰੀ ਲਵਾ ਰੱਖਿਆ ਹੈ ਕਿੰਨੀ ਧੁੱਪ ਲੱਗਦੀ ਹੈ ਵੀਰੋ ਐ ਨਹੀਂ ਹੁੰਦਾ ਹੁੰਦਾ ਕੰਮ ਇਹ ਟੈਂਪਰੇਚਰ ਪੁੱਛ ਕੇ ਨਹੀਂ ਜਾਇਦਾ ਹੁੰਦਾ ਇਹ ਲੋਕ ਜਦੋਂ ਤੁਹਾਡੇ ਨਾਲ ਧੁੱਪੇ ਖੜੇ ਨੇ ਤੁਸੀਂ ਕਿਉਂ ਨਹੀਂ ਖੜ ਸਕਦੇ ਸੋ ਵੀਰੋ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ ਅਫਸਰ ਬਣਾਵਾਂਗੇ ਗਰੀਬੀਆਂ ਚੱਕ ਦੇਣਗੇ ਉਹ ਵੀਰੋ ਹੁਣ ਤੱਕ ਦੇਖ ਲਓ ਬਿਜਲੀ ਦੇ ਬਿੱਲ 90% ਜਿਆਦਾ ਕਰਨ ਨੂੰ ਆਉਂਦੇ ਨਹੀਂ ਬਿਜਲੀ ਦੇ ਬਿੱਲ ਤਾਂ ਨਹੀਂ ਆਉਂਦੇ ਜੇ ਮੈਂ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤੁਸੀਂ ਕਾਗਲੀਆਂ ਤੇ ਕਾਂਗਰਸੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ ਫਿਰ ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦੇ ਦਿਓ ਠੀਕ ਹੈ ਵਾਹ ਜੀ 2 ਲੱਖ ਵੋਟ ਤੇ ਜੀ 2 ਲੱਖ ਵੋਟ ਤੇ ਵਾਹ ਜੀ اے ਰੱਬ ਪਰਮਾਤਮਾ ਜਿਹੜਾ ਉਹ ਜਨਤਾ 'ਚ ਵੱਸਦਾ ਹੁੰਦਾ ਹੈ ਲਓ ਹੋ ਗਏ ਲੋਕਾਂ ਦੇ ਬਚਨ ਸੋ ਆ ਪਿਆਰ ਆ ਫਿਰ ਉਹ ਜਿਹੜਾ ਨਹੀਂ ਮਿਲਦਾ ਹੋਰ ਕਿਸੇ ਨੂੰ ਇਹ ਤੁਸੀਂ ਪਿਆਰ ਦਿੰਨੇ ਹੋ ਆ ਫੁੱਲਾਂ ਨਾਲ ਗੱਡੀਆਂ ਭਰ ਦਿੰਨੇ ਹੋ ਉਹ ਦੂਜੇ ਪਾਸੇ ਕਾਲੀ ਕਾਂਗਰਸੀ ਨੇ ਭਾਜਪਾ ਵਾਲੇ ਨੇ ਉਹਨਾਂ ਨਾਲ ਇੱਕ ਵਾਰੀ ਹੱਥ ਬਣਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜੇ ਲੈ ਕੇ ਕੱਦੀ ਸੋ ਉਹਨਾਂ ਦਾ ਕੋਈ ਆਪਣੇ ਨਾਲ ਮੁਕਾਬਲਾ ਨਹੀਂ ਫਿਰ ਉਹ ਤਾਂ ਉਹਨਾਂ ਤਾਂ ਲੁੱਟਿਆ ਹੋਇਆ ਹੈ ਉਹਨਾਂ ਨੇ ਤਾਂ ਲੁੱਟਿਆ ਆਪਾਂ ਨੂੰ ਸੁੱਤਾ ਕਰਕੇ ਸੋ ਅੱਜ ਜੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਜੇ ਇਹ ਆ ਗਏ ਵੀਰੋ ਸੰਵਿਧਾਨ ਬਦਲ ਦੇਣਗੇ ਖਤਮ ਕਰ ਦੇਣਗੇ ਮੈਂ ਵੋਟਾਂ ਨਹੀਂ ਪੈਣੀਆਂ ਮੁੜ ਕੇ ਦੇਸ਼ ਚ ਕਦੇ ਇਹ ਸਿੱਧਾ ਡਾਇਰੈਕਟ ਸਿਸਟਮ ਕਰ ਦੇਣਗੇ ਤਾਨਾਸ਼ਾਹੀ ਵਾਲਾ ਸੋ ਇਸ ਕਰ ਲਈ ਮੇਰੇ ਨਾਲ ਹਿੰਮਤੋਂ ਕਿ ਤੁਸੀਂ ਆਵਾਜ਼ ਨਹੀਂ ਬਾੜਦੇ ਸਾਥ ਦਿਓਗੇ ਜੀ ਹਾਂ ਜੀ ਹਾਂ ਜੀ ਕਿੱਕਲੀ ਉਹਨਾਂ ਤਾਂ ਲਈ ਹੁਣ ਨਾ ਯਾਦ ਆ ਸਾਰੀ ਉਹ ਅਕਾਲੀ ਦਲ ਦਾ ਹਾਲ ਦੱਸਿਆ ਉੱਚ ਤਾਂ ਉਹ ਤਾਂ ਬੀਬਾ ਜੀ ਕਿੱਕਲੀ ਬਾ ਰਹੇ ਨੇ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਵੇ ਨਾ ਵੋਟ ਕੋਈ ਤੇ ਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਹਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਤੇ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਵੱਡੇ ਬਾਲ ਸਾਹਿਬ ਜਿਉਂਦੇ ਸੀ ਤੇ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਪੋਟਾਂ ਵਾਲੀ 1 ਜੂਨ ਵੇ ਅਸੀਂ ਮੌਜਬਾਤ ਲੁੱਟੀ ਐ ਗੁੱਗੀ ਛਤਰ ਨਾਲ ਕੁੱਟੀ ਐ ਹੁਣ ਸਾਡੀ ਝੜ ਆਹ ਸਤਾਉ ਜਾਲੇ ਮਾਨ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਅਦ ਬਾਦਲ ਪਰਬਾਤ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ बोलो सोनहार बहुत-बहुत धन्यवाद जोंदे वास्ते रहो जिंदाबाद रहो आबाद रहो होली जायो राम ना जायो मामा पैना भी ने छोटे बच्चे ने बुजुर्ग ने बहुत-बहुत धन्यवाद बहुत